ਜੱਸੇ, ਤੂੰ ਬਾਹਲਾ ਕਰਦਾ ਹੁੰਦਾ ਸੀ ਮੈਂ ਆਪ ਬਣਾਉਣਾ, ਆਪ ਬਣਾਉਣਾ ਹਿੱਸੇ ਹੁੱਸੇ ਤੇਰੇ ਮਜੇ।
ਹਾਂਜੀ। ਹਾਂਜੀ ਹਾਂਜੀ, ਆਪ ਬਣਾਉਣਾ ਜੀ ਆਪ।
ਪੱਕੀ ਗੱਲ ਹੈ? ਤੇ ਫਿਰ ਦਿਖਾ ਦੇ ਬਾਈ, ਆ ਜਾ ਯਾਰ, ਆ ਜਾ ਕਰਾਂ।
ਹਾਂਜੀ ਹਾਂਜੀ, ਆਜੋ ਜੀ ਆਜੋ।
ਅੱਛਾ, ਇੱਥੇ ਬਣਾਉਣਾ ਹੈ।
ਹਾਂਜੀ ਹਾਂਜੀ।
ਇਹ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਜੀ ਰਿਮ ਵੱਢ ਕੇ ਨਾ ਪਲੇਟ ਪੁੱਠੀ ਕਰਕੇ ਲਾਉਣੇ ਜੀ ਆਪਾਂ ਆਪ ਹੀ।
ਅੱਛਾ
ਹਾਂਜੀ ਹਾਂਜੀ।
ਅੱਛਾ
ਇੱਕ ਵਾਰੀ ਨਿਗਾਹ ਕਰਵਾ ਦਿਓ ਜੀ, ਦਿਖਾਓ ਕੋਲੇ ਜਾ ਕੇ।
ਅੱਛਾ ਅੱਛਾ, ਆਹ ਪਲੇਟ ਵੱਢ ਕੇ ਇੱਥੇ ਲਾਉਣੀ ਹੋਈ ਤੇ ਇਹ ਫਿਰ ਉਸ ਤੋਂ ਬਾਅਦ
ਹਾਂਜੀ ਹਾਂਜੀ ਹਾਂਜੀ, ਪੁੱਠੀ ਕਰਕੇ ਪੁੱਠੀ ਕਰਕੇ ਉਹ ਰਿਜ- ਇੱਕ ਤਾਂ ਆਮ ਦੇਸੀ ਪਲੇਟ ਲੱਗਦੀ ਹੈ ਜੀ, ਇਹ ਆਪਾਂ ਉਹੀ ਪਲੇਟ ਓਰੀਜਨਲ ਉਹੀ ਦੁਬਾਰੇ ਫੇਰ ਲਾ ਦਿੰਦੇ ਆ।
ਹਾਂ ਉਲਟ ਫੁਲਟ ਕਰਕੇ ਲਾ ਦਿੰਦੇ।
ਹਾਂ ਹਾਂ ਹਾਂ, ਇੱਕ ਤਾਂ ਦੇਸੀ ਪਲੇਟ ਲਾਉਂਦੇ ਜਿਵੇਂ ਬੁਢਲਾਡੇ ਵਾਲੇ ਲਾਉਂਦੇ ਆ, ਇਹ ਦੇਸੀ ਪਲੇਟ ਕੱਢ ਕੇ ਦੇਸੀ ਲਾਉਂਦੇ ਆ ਜੀ ਇਹ।
ਅੱਛਾ। ਹੂੰ। ਹੂੰ।
ਮੰਨ ਲਾ ਸ਼ਿਪ ਦੀ ਚਾਦਰ ਦੀ ਕੱਢ ਕੇ ਲਾਉਂਦੇ ਆ ਜੀ।
ਓਹੋ।
ਹਾਂ, ਇਹ ਆਪਾਂ ਉਹੀ ਪਲੇਟ ਦੁਬਾਰੇ ਉਹੀ ਟਰੱਕ ਦੀ ਓਰੀਜਨਲ ਪਲੇਟ ਓਰੀਜਨਲ ਹੀ ਲਾ ਦਿੰਦੇ ਆ ਜੀ।
ਅੱਛਾ, ਫਿਰ ਰਿੰਬ ਲੈ ਲੈਣਾ ਤੂੰ ਉਹਨਾਂ ਦੀਆਂ ਪਲੇਟਾਂ, ਜਿਹੜੀ ਛੋਟੀ ਟਰਾਲੀ ਬਣਾਉਣਾ ਕਹਿਣ ਦਾ ਮਤਲਬ ਉਹ ਤਾਂ ਚੱਲ ਜਾਣਾ, ਜਿਹੜਾ ਵੱਡਾ ਟਰਾਲਾ ਬਣਾਉਣਾ ਉਹਦੀ ਪਲੇਟ ਕੱਟ ਕੇ ਉਲਟ ਕਰਕੇ ਲਾ ਦੇਣਾ ਹੈ।
ਹਾਂ। ਹਾਂਜੀ ਹਾਂਜੀ ਹਾਂਜੀ, ਉਲਟ ਕਰਕੇ ਲੱਗ ਜਾਂਦਾ। ਹਾਂਜੀ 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 ਹਾਂਜੀ।
ਅੱਛਾ, ਮੰਨ ਲਾ ਵੀ ਸਾਰਾ ਕੰਮ ਆਪ ਹੀ ਕਰਦਾ ਹੈ।
ਤੇ
ਅੱਛਾ, ਤੇ ਦੇਖ ਲਓ ਬੇਲੀਓ, ਇੱਥੇ ਇਹ ਮਸ਼ੀਨ ਆ ਜਿਹੜੀ ਇਹਦੀ ਕਰਾਮਾਤ ਆ ਨਾ ਰਿੰਬਾਂ ਵਾਲੀ।
ਹਾਂਜੀ, ਅੱਗੇ ਹਿੱਸੇ ਹਿੱਸੇ ਬਣਦੇ ਦੇਖ ਲਓ।
ਤੇ ਅੱਗੇ ਅੱਗੇ ਆਹ ਬੰਦੇ ਹਿੱਸੇ ਹੈ।
ਹਾਂਜੀ ਹਾਂਜੀ।
ਲਿਆ ਵੀ ਮੁੰਡਿਆ ਓਏ, ਆਹ ਪਏ ਆ ਪਹਿਲਾਂ ਇੱਧਰ ਆ ਬੱਤੇ ਕੱਲੇ, ਇੱਧਰ ਬੱਤਿਆਂ ਕੰਨੀ ਲਿਆ ਹਨਾ।
ਹੈ ਜੀ।
ਆਹ ਬੱਤਿਆਂ ਕੰਨੀ ਲਿਆ ਪਹਿਲਾਂ, ਇੱਧਰ ਲਿਆ, ਆਹ ਬੱਤਿਆਂ ਕੰਨੀ ਹਨਾ। ਆਹ ਬੱਤੇ ਪਏ ਆ, ਇਹ ਰਾਹ ਬੱਤੇ ਪਏ ਆ, ਆਪਣੇ ਸਮਝ ਲੈ ਇਹਨਾਂ ਨੂੰ ਬਣਾਉਣ ਵਾਲੇ ਆ ਜੇ ਹਨਾ।
ਹਾਂਜੀ ਹਾਂਜੀ, ਇਹ ਬਣਾਉਣ ਵਾਲੇ ਜਿਵੇਂ ਆਹ ਬਣਿਆ ਪਿਆ ਜੀ।
ਆਹ ਬਣਿਆ ਪਿਆ, ਚੂੜੀ ਚਾੜੀ ਪਈ ਐ। ਤੇ ਇੱਧਰ ਦੇਖੀ ਇੱਧਰ ਤੇ ਜੱਸੇ ਆਹ ਆਪਣੇ ਆਹ ਆਹ ਮੰਨ ਲਾ ਤਿਆਰ ਹੋਇਆ ਪਿਆ ਹੁਣ।
ਹਾਂਜੀ ਹਾਂਜੀ ਹਾਂਜੀ, ਤੇ ਇਹ ਸੱਲ ਵੀ ਵੱਜਿਆ ਪਿਆ, ਸੀਟ ਵੀ ਬਣੀ ਪਈ ਹੈ, ਚੂੜੀ ਵੀ ਪਈ ਪਈ ਹੈ ਜੀ ਇਹਦੇ।
ਮੰਨ ਲਾ ਵੀ ਇਹ ਟਰਾਲੀ 'ਚ ਕਦੋਂ ਮਰਜ਼ੀ ਪਾ ਦੇ ਚੱਕ ਕੇ।
ਹਾਂ, ਨਹੀਂ ਜੀ, ਇਹ 'ਚ ਹੱਬਾਂ ਪੈਣਗੀਆਂ, ਹੱਬਾਂ ਪਾ ਕੇ ਜਦੋਂ ਮਰਜੀ।
ਆਹ ਚਲੋ ਉਹ ਤਾਂ ਠੀਕ ਹੈ, ਇਹਦਾ ਮੰਨ ਲਾ ਇਹ ਇੱਕ ਵਾਰੀ ਅਸੈਂਬਲ ਹੋ ਗਿਆ ਪੂਰਾ ਹਨਾ, ਤੇ ਆਹ ਤਿਆਰ ਕਰੀ ਜਾਂਦੇ ਹੋ ਹਨਾ, ਤੇ ਇੱਥੇ ਤੁਸੀਂ ਇਹ ਤਿਆਰ ਕਰਦੇ ਹੋ ਹਨਾ।
ਹਾਂਜੀ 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 ਹਾਂਜੀ, ਇਹ ਤਿਆਰ ਕਰੀ ਜਾਂਦੇ ਜੀ। ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਹੈ ਐਸੇ?
ਇਹ ਬਸ ਸਾਈਜ਼ ਬਣਦਾ ਜੀ ਇੱਥੇ ਹੱਬ ਦਾ, ਬੈਰਿੰਗ ਦਾ ਸਾਈਜ਼ ਬਣਦਾ ਜੀ।
ਅੱਛਾ।
ਉਦੋਂ ਬਾਅਦ ਚੂੜੀ ਪੈ ਕੇ ਮੂਹਰੇ ਸੱਲ ਵੱਜੂਗਾ ਉਹ ਤੇ, ਯਾਨੀ ਕਿ ਪਿੰਨ ਪੈ ਜਾਂਦੀ ਹੈ।
ਹੂੰ ਹੂੰ।
ਕਈ ਵਾਰੀ ਚੂੜੀ ਸਲਿੱਪ, ਪਹਿਲੇ ਕਹਿੰਦਾ ਇਹ ਚਾਂਸ ਹੀ ਨਹੀਂ ਵੀ ਚੂੜੀ ਸਲਿੱਪ ਹੋ ਜਾਏ ਜੀ ਆਪਣੀ।
ਅੱਛਾ, ਗਾਰੰਟੀ ਹੈ ਪੂਰੀ।
ਇਹ ਸੌ ਪਰਸੈਂਟ ਹੈ ਜੀ, ਕਿਉਂਕਿ ਆਪਾਂ ਆਪ ਹੀ ਤਿਆਰ ਕਰਦੇ। ਇੱਕ ਤਾਂ ਠੇਕੇ ਦਾ ਹੁੰਦਾ ਜੀ, ਇਹ ਆਪ ਦਾ ਕੰਮ ਆ ਜੀ ਆਪਣਾ ਖੁਦ ਦਾ।
ਠੇਕੇ ਵਾਲ ਦਾ ਉਹਨਾਂ ਉਹਨਾਂ ਦਾ ਉਹ ਹੋਇਆ ਤੇ ਇੱਕ ਮੰਨ ਲਾ ਵੀ ਆਪਾਂ ਇੰਨੇ ਤਿਆਰ ਕਰਤੇ ਕਰਤੇ ਹਨਾ।
ਹਾਂਜੀ, ਇੰਨੇ ਤਿਆਰ ਕਰਤੇ ਇੰਨੇ ਰੁਪਈਏ ਜੀ, ਇਹ ਤਾਂ ਆਪਣਾ ਖੁਦ ਦਾ ਕੰਮ ਆ ਜੀ ਆਪ।
ਹਾਂ, ਉਹਦਾ ਉਹਨਾਂ ਨੂੰ ਤਾਂ ਐਂ ਕਹਿੰਦੇ ਨੇ ਵੀ ਬਾਈ ਯਾਰ ਸਾਨੂੰ ਤਾਂ ਪਤਾ ਨਹੀਂ ਉਸਤਾਦ ਦੇ ਕਿੰਨੇ ਵਧੀਆ ਕੀਤਾ ਸੀ ਨਾ।
ਹਾਂਜੀ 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 ਹਾਂਜੀ,
ਤੇ ਇੱਥੇ ਤੁਸੀਂ ਪੂਰਾ ਆਪਦੀ ਫੁੱਲ ਗਾਰੰਟੀ ਨਾਲ ਕਰਦੇ ਹੋ ਹਨਾ, ਫੁੱਲ ਗਾਰੰਟੀ ਹੈ ਨਾ।
ਪੂਰੀ ਫੁੱਲ ਗਰੰਟੀ ਹੈ ਜੀ, ਪੂਰੀ ਫੁੱਲ ਸੌ ਦਾ ਸੌ ਪਰਸੈਂਟ ਗਰੰਟੀ ਹੈ ਜੀ ਇਹਦੀ।
ਇਹ ਤਾਂ ਆਪਣਾ ਹਾਂ, ਇਹਦਾ ਇੱਥੇ ਸਾਰਾ ਕੁਝ ਕਰਦੇ ਹੋ। ਤੇ ਇਹ ਫਿਰ ਸਮਾਨ ਫਿਰ ਤੁਸੀਂ ਕੀ ਕਰਦੇ ਹੋ ਕਿ ਬਾਹਰੋਂ ਲੈਂਦੇ ਹੋ ਕਿਤੋਂ, ਲੁਧਿਆਣੇ ਲੁਧਿਆਣੇ ਤੋਂ?
ਜੀ ਜੀ ਹਾਂ, ਇਹ ਤਾਂ ਬਾਹਰੋਂ ਗੋਬਿੰਦਗੜ੍ਹ ਤੋਂ ਆਉਂਦਾ ਜੀ।
ਗੋਬਿੰਦ।
ਬਾਕੀ ਇਹ ਬੰਦੇ ਨੂੰ ਚੱਕਣ ਦੀ ਲੋੜ ਨਹੀਂ ਜੀ, ਮੋਟਰ ਹੀ ਚੱਕ ਕੇ ਪਾਊਗੀ ਤੇ ਮੋਟਰ ਹੀ ਚੱਕ ਕੇ ਲਾਹੂਗੀ ਇਹਨੂੰ।
ਹੂੰ। ਅੱਛਾ, ਸਟਰੀਟ ਕ੍ਰੇਨ ਲੱਗੀ ਹੋਈ ਹੈ, ਸਟਰੀਟ ਕ੍ਰੇਨ ਲੱਗੀ ਹੋਈ ਹੈ ਹਨਾ।
ਹਾਂਜੀ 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 ਹਾਂਜੀ।
ਪੂਰਾ ਵਧੀਆ ਕੰਮ ਆ ਹਨਾ। ਤੇ ਇੱਧਰ ਇੱਥੇ ਵੀ ਟਰਾਲੀਆਂ ਬਣੀ ਜਾਂਦੀਆਂ ਹੈ।
ਹਾਂ ਬਈ, ਇੱਥੇ ਵੀ ਟਰਾਲੀਆਂ ਜੀ,
ਅੱਛਾ, ਤੇ ਇਹ ਸਾਰੀਆਂ ਆਰਡਰ ਤੇ ਹੈ ਕਿ ਉਦਾਂ ਬਸ?
ਸਾਰੀਆਂ ਆਰਡਰ ਆ ਜੀ। ਇਹ ਤਾਂ ਜਿਹੜੀ ਇੱਥੇ ਟਰਾਲੀ ਬਣਦੀ ਹੈ, ਜ਼ਿਆਦਾਤਰ ਆਰਡਰ ਦੀ ਬਣ ਰਹੀ ਹੈ ਜੀ।
ਅੱਛਾ, ਇੱਥੇ ਆਰਡਰ ਤੇ ਹੀ ਬਣਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਜਿਵੇਂ ਆਹ ਜਿਸਤੀ ਟਰਾਲੀ ਹੈ ਜੀ, ਉਹ ਕਾਲੀ ਚਾਦਰ ਟਰਾਲਾ ਖੜਾ ਗਾ ਗਿਆਰਾਂ ਸਾਢੇ ਛੇ।
ਹਾਂ। ਅੱਛਾ ਅੱਛਾ, ਸਾਰੇ ਆਰਡਰ ਵਾਲੇ ਆ ਇਹ।
ਹਾਂਜੀ, ਸਾਰੇ ਆਰਡਰ ਵਾਲੇ।
ਅੱਛਾ, ਤੇ ਹੋਰ ਆਪਣੇ ਕੀ ਸਿਸਟਮ, ਮਸ਼ੀਨਾਂ ਮਸ਼ੀਨਾਂ ਹੋਰ ਇਹੀ ਹੈ ਬਸ ਇਹਦੇ ਹਿੱਸੇ ਵਾਲੀਆਂ ਤੇ ਉਹ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਕੀ ਨਾਲ ਲੈਂਦੇ ਹੁੰਦੇ ਆ, ਰੰਗ ਰੁੰਗ ਸਾਰਾ ਉੱਥੇ ਕਰਦੇ ਹੋ ਜਾ ਕੇ?
ਰੰਗ ਸਾਰਾ ਉੱਥੇ ਕਰਦੇ ਆ ਜੀ।
ਅੱਛਾ, ਤੇ ਜਿਹੜੇ ਮੰਨ ਲਓ ਇੱਥੇ ਰਿਮ ਤਿਆਰ ਹੋਈ ਜਾਂਦੇ ਤੇ ਉਹ ਉੱਥੇ ਲੈ ਜਾਂਦੇ ਉਹ ਤੋਂ ਬਾਅਦ?
ਹਾਂ, ਉੱਥੇ ਲੈ ਜਾਂਦੇ, ਉਸ ਤੋਂ ਬਾਅਦ ਫਿੱਟ ਫੁੱਟ ਰਿਮ ਉੱਥੇ ਹੁੰਦੇ ਆ ਸਾਰੇ ਕੁਝ ਜੀ।
ਉੱਥੇ ਹੋਈ ਜਾਂਦਾ ਨਾ, ਕਲਰ ਕੁਲਰ ਪੇਂਟ ਪੂੰਟ ਅੱਛਾ,
ਰਿਮਾਂ 'ਚ ਫਿੱਟ ਸਾਰਾ ਕੁਝ ਉੱਥੇ ਹੁੰਦਾ ਜੀ। ਹਾਂ, ਉੱਥੇ ਜਗ੍ਹਾ ਖੁੱਲੀ ਆ, ਜਗ੍ਹਾ ਦਾ ਜਗ੍ਹਾ ਖੁੱਲੀ ਦਾ ਕਰਕੇ ਸਾਰਾ ਕੁਝ ਉੱਥੇ ਹੁੰਦਾ ਜੀ।
ਉੱਥੇ ਤੁਸੀਂ ਕਿੰਨੇ ਚਿਰ ਹੋ ਗਏ ਕੰਮ ਚਾਲੂ ਕਰੇ ਨੂੰ ਉੱਥੇ?
ਇੱਥੇ ਤਾਂ ਦੋ ਹਜ਼ਾਰ ਛੇ ਦਾ ਕੰਮ ਕਰਿਆ ਜੀ ਅਸੀਂ।
ਹਾਂ, ਉੱਥੇ
ਉੱਥੇ ਹੁਣੀ ਕਰਿਆ ਜੀ, ਮਤਲਬ ਸਾਲ ਕੁ ਪਹਿਲਾਂ ਜੀ।
ਮੰਨ ਲਾ ਵੀ ਪਿੰਡ ਚ ਔਖਾ ਹੁੰਦਾ ਸੀਗਾ ਰਹਿੰਦਾ ਸੀ ਨਾ ਔਖੇ ਹੋਣ ਦਾ ਕਰਕੇ ਹਨਾ।
ਹਾਂਜੀ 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 ਹਾਂਜੀ।
ਤੇ ਇਹ ਤੇਰਾ ਜਿਹੜਾ ਹੈਗਾ ਪਿੰਡ ਆ, ਇਹ ਬਠਿੰਡੇ ਦਾ ਲਾਸਟ ਪਿੰਡ ਹੈ ਹਨਾ?
ਪਿੰਡ ਬਠਿੰਡਾ ਲਾਸਟ ਪਿੰਡ ਆ ਜੀ, ਇਹ ਤੋਂ ਬਾਅਦ ਮਾਨਸਾ ਚੱਲ ਪੈਂਦਾ ਜੀ। ਇਹ ਤੋਂ ਬਾਅਦ ਪਿੰਡ ਆ ਸੁੱਖਾ ਸਿੰਘ ਵਾਲਾ ਭਾਈ ਦੇਸਾ, ਉਹ ਮਾਨਸਾ ਚ ਆ ਜਾਂਦੇ ਜੀ।
ਅੱਛਾ, ਮਾਨਸਾ ਜਾ ਗਏ ਹਨਾ।
ਤੇ ਹਾਂ, ਇਹ ਜਾਣੀ ਕਿ ਬਠਿੰਡੇ ਦਾ ਲਾਸਟ ਪਿੰਡ ਆ ਜੀ।
ਇਹ ਮੌੜ ਕੈਂਚੀਆਂ ਤੋਂ ਮਾਨਸਾ ਰੋਡ ਤੇ ਹਨਾ,
ਹਾਂ, ਬਠਿੰਡਾ ਮਾਨਸਾ ਰੋਡ ਆ ਜੀ ਇਹ।
ਬਠਿੰਡਾ ਮਾਨਸਾ ਰੋਡ ਤੇ ਤੀਜੇ ਪੰਪ ਕੋਲੋਂ ਖੱਬੇ ਮੁੜਨਾ ਪੈਂਦਾ ਮੈਨੂੰ ਲੱਗਦਾ ਹਨਾ, ਤੀਜੇ ਪੰਪ ਕੋਲੋਂ ਖੱਬੋਂ ਮੁੜਨਾ ਪੈਂਦਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੋਸਤੋ ਬਾਈ ਦਾ ਸਾਰਾ ਦੇਖ ਹੀ ਲਿਆ ਹਨਾ।
ਇਹ ਜਿਹੜਾ ਹਿੱਸਾ ਬਣਾਉਣਾ, ਇਹ ਹਿੱਸਾ ਦਾ ਜੀ ਬੰਦੇ ਨੂੰ ਇਹ ਮਰਨ ਵਾਲੀ ਚੀਜ਼ ਨਹੀਂ।
ਚਲ
ਪਹਿਲਾਂ ਅਸੀਂ ਨਾ ਲੈਂਦੇ ਸੀ, ਬਾਹਰੋਂ ਲੈਂਦੇ ਸੀਗੇ ਜੀ ਹਿੱਸਾ।
ਹੂੰ ਹੂੰ
ਕਦੇ ਹੱਬ ਟੁੱਟ ਗਈ, ਕਦੇ ਇਹਦੀ ਚੂੜੀ ਸਲਿੱਪ ਹੋ ਗਈ, ਕਦੇ ਬੈਰਿੰਗ ਟੁੱਟ ਗਿਆ, ਆਹ ਸ਼ਿਕਾਇਤਾਂ ਸੀਗੀਆਂ ਜੀ।
ਅੱਛਾ, ਮਤਲਬ ਲਾਂਭੇ ਆਈ ਜਾਂਦੇ ਜ਼ਿਮੀਂਦਾਰਾਂ ਦੇ ਹਨਾ।
ਹਾਂ, ਜਿਵੇਂ ਸਾਡੀ ਟਰਾਲੀ ਦੀ ਸ਼ਿਕਾਇਤ ਇਹ ਨਹੀਂ ਸੀ, ਹਿੱਸੇ ਦੀ ਜ਼ਿਆਦਾ ਸੀ ਜੀ।
ਅੱਛਾ,
ਉਹਦਾ ਕਰਕੇ ਅਸੀਂ ਪੰਜ ਸੱਤ ਸਾਲ ਪਹਿਲਾਂ ਅਸੀਂ ਖਰਾਬ ਆਪ ਦਾ ਕੰਮ ਕਰ ਲਿਆ ਜੀ। ਹੁਣ ਕੋਈ ਸ਼ਿਕਾਇਤ ਨਹੀਂ।
ਨਹੀਂ ਫਿਰ ਹੁਣ ਹੁਣ ਤਾਂ ਲਾਂਭੇ ਵਾਲੀ ਗੱਲ ਹੀ ਨਹੀਂ ਰਹੀ ਨਾ ਹਨਾ।
ਨਾ ਜੀ ਨਾ ਨਾ, ਹੁਣ ਤਾਂ ਲਾਂਭੇ ਦੀ ਕੰਮ ਹੀ ਚੱਕਿਆ ਗਿਆ ਜੀ।
ਹੁਣ ਤਾਂ ਲਾਂਭੇ ਵਾਲਾ ਕੰਮ ਹੀ ਚੱਕਿਆ ਗਿਆ, ਜਦੋਂ ਕੱਲਾ ਤੁਸੀਂ ਆਹ ਮਟੀਰੀਅਲ ਲੈ ਲੈਣਾ ਹਨਾ ਆਪਦੀ ਮਰਜ਼ੀ ਮੁਤਾਬਕ, ਤੇ ਆਪਦੇ ਬੰਦੇ ਨੇ ਤੁਹਾਡੀਆਂ ਚੂੜੀਆਂ ਪਾਉਣੀਆਂ, ਸਾਰਾ ਕੁਛ ਆਪਦੇ ਬੰਦੇ ਨੇ ਕਰਨਾ ਹਨਾ ਹਨਾ।
ਹਾਂਜੀ ਹਾਂ ਹਾਂਜੀ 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 ਹਾਂ, ਤਾਂ ਹੀ ਇੰਨੀ ਲੰਮੀ ਗਾਰੰਟੀ ਦੇ ਦਿੰਦੇ ਆ ਜੀ ਆਪਾਂ।
ਮੈਂ ਵੀ ਆਖਿਆ ਮੈਂ ਕਿਹਾ ਜੱਸਾ ਇੰਨੀਆਂ ਲੰਮੀਆਂ ਹਿੱਸੇ ਦੀਆਂ ਗਰੰਟੀਆਂ ਤੇ ਵੀ ਬਾਈ ਯਾਰ ਉਮਰ ਭਰ ਤੁਸੀਂ ਚਲਾਇਓ, ਹਿੱਸੇ ਦੀ ਸਾਡੀ ਗਰੰਟੀ ਹੈ ਹਨਾ।
ਹਾਂਜੀ ਹਾਂਜੀ।
ਤੇ ਇਹੀ ਕਾਰਨ ਹੈ ਬੇਲੀਓ।
ਬਾਕੀ ਇੱਥੇ ਇੱਕ ਟਰੈਕਟਰ ਹੀ ਰੱਖਿਆ ਹੋਇਆ ਜੀ, ਇਹ ਹਿੱਸੇ ਬਣ ਕੇ ਹਿੱਸੇ ਉਧਰ ਲੈ ਜਾਂਦਾਗਾ, ਰਿਮ ਬਣ ਕੇ ਉਧਰੋਂ ਫੇਰ ਲੈ ਜਾਂਦਾਗਾ।
ਹੂੰ ਅੱਛਾ,
ਤੇ ਆਹ ਫੇਰ ਆ ਕੇ ਦਿਖਾ ਦਿਓ ਜੀ, ਦਿਖਾਉਣਾ ਜੀ।
ਹਾਂ ਟਰੈਕਟਰ ਆ ਗਿਆ ਹੈ, ਆ ਗਿਆ ਇਹ ਜੱਸਿਆ ਫਿਰ ਨਹੀਂ ਆਇਆ ਨਹੀਂ ਹਜੇ, ਉਧਰ ਆ ਗਿਆ ਹਨਾ, ਉਹ ਆ ਗਿਆ ਹਨਾ। ਤੇ ਇਹ ਕਿੱਦੇ ਲਿਆਂਦਾ ਟਰੈਕਟਰ?
ਇਹ ਤਾਂ ਹੁਣੀ ਲਿਆਂਦਾ ਜੀ, ਪਹਿਲਾਂ ਹੋਰ ਰੱਖਿਆ ਸਵਰਾਜ, ਉਹ ਵੀ ਉਹ ਪੁਰਾਣਾ ਮਾਡਲ ਹੈ।
ਹਾਂ,
ਇਹ ਹੁਣ ਲਿਆਂਦਾ ਜੀ, ਮਤਲਬ ਪੰਦਰਾਂ ਕੁ ਪੰਦਰਾਂ ਕੁ ਦਿਨ ਹੋਏ ਨੇ।
ਦਿਖਾਈ ਦੀ ਮਾੜਾ ਜਿਹਾ ਟਰੈਕਟਰ ਦਿਖਾ ਦੀ। ਅੱਛਾ, ਹੁਣ ਲਿਆਂਦਾ ਸੱਤ ਸੌ ਚੁਤਾਲੀ ਐਸ ਸ਼ੋ ਚ ਆ ਗਏ ਹੈ।
ਹਾਂਜੀ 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 ਹਾਂਜੀ। ਇਹ ਬਸ ਸਮਾਨ ਢੋ ਢਵਾਈ ਤੇ ਰੱਖਿਆ ਹੋਇਆ ਜੀ।
ਤੇ ਸਮਾਨ ਢੋਆ ਢਵਾਈ ਤੇ ਨਵੀਂ ਦੇ ਪੈਸੇ ਲਾਤੇ ਹੈ। ਤੇ ਖੇਤੀਬਾੜੀ ਵੀ ਕਰਦੇ ਹੈਗੇ?
ਹਾਂਜੀ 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 ਹਾਂਜੀ, ਖੇਤੀਬਾੜੀ ਵੀ ਹੈ ਜੀ ਆਪਣੀ।
ਅੱਛਾ, ਤੇ ਫਿਰ ਖੇਤੀਬਾੜੀ ਤੇ ਬੰਦੇ ਬੁੰਦੇ ਰੱਖੇ ਹੋਏ ਆ?
ਹਾਂਜੀ ਹਾਂ, ਖੇਤੀਬਾੜੀ ਦੇ ਬੰਦੇ ਆ ਜੀ।
ਅੱਛਾ, ਹੂੰ।
ਹਾਂਜੀ ਹਾਂ।
ਤੇ ਅੰਕਲ ਮਾਸਟਰ ਨੇ, ਟੀਚਰ ਨੇ ਹੈ, ਜੌਬ ਕਰਦੇ ਆ ਕਿ ਰਿਟਾਇਰ ਹੋ ਗਏ ਜੀ?
ਅੰਕਲ ਟੀਚਰ ਆ ਜੀ ਸਰਕਾਰੀ, ਰਿਟਾਇਰਮੈਂਟ ਹੋ ਗਈ।
ਰਿਟਾਇਰਮੈਂਟ ਹੋ ਗਏ ਹੈ।
ਹਾਂਜੀ ਹਾਂਜੀ।
ਪੂਰਾ ਪਰਮਾਤਮਾ ਦੀ ਮਿਹਰ ਆ, ਮਤਲਬ ਵੀ ਦਬ ਦਬਾ ਕੇ ਕੰਮ ਹੈ ਹਨਾ।
ਮਿਹਰ ਆ ਜੀ, ਮਿਹਰ ਆ ਦਾਤੇ ਦੀ ਮਿਹਰ ਆ ਜੀ ਜਮਾਂ। ਹਾਂ,
ਬਾਕੀ ਕੰਮ ਵੀ ਯਾਰ ਇਮਾਨਦਾਰੀ ਵਾਲਾ ਕਰਦਾ ਤੂੰ ਹਨਾ, ਤੇਰੇ ਇੰਨੀ ਦੂਰ ਤੱਕ ਟਰਾਲੀਆਂ ਜਿਹੜੀਆਂ ਜਾਂਦੀਆਂ ਹਨਾ।
ਇਹ ਤਾਂ ਗੱਲ ਹੈਗੀ ਹੈ ਜੀ। ਹਾਂ, ਬਾਕੀ ਲੇਬਰ ਵੀ ਆਪ ਵੀ ਕੰਮ ਕਰਦੇ, ਲੇਬਰ ਦੇ ਨਾਲ ਅਠਾਈ ਸਤਾਈ ਜਾਣੇ ਕੰਮ ਕਰਦੇ ਜੀ, ਨਾਲ ਅਸੀਂ ਦੋ ਭਾਈ ਕੰਮ ਕਰਦੇ ਜੀ।
ਦੇਖੀ ਜਾਂਦਾ ਮੈਂ ਹੁਣ ਤੇਰੀ ਵਰਕਸ਼ਾਪ, ਤੇਰੀ ਪੈਂਟ ਦੇਖ ਲੈ ਹਨਾ, ਤੇਰੇ ਭਰਾ ਦੀ ਪੈਂਟ ਦੇਖ ਲੈ ਹਨਾ।
ਹਾਂਜੀ ਹਾਂ ਹਾਂ ਜੀ ਹਾਂ।
ਇੱਕ ਉਹ ਹੁੰਦਾ ਬੰਦਾ ਚਿੱਟੇ ਆ ਕੇ ਵੀ ਤੜਕੇ ਆਹ ਕਰ ਦਿਓ, ਆ ਇੱਥੋਂ ਆਪਾਂ ਟਰਾਲੀ ਦੇਣੀ ਹੈ ਨਾ।
ਹਾਂ, ਇੱਕ ਬੰਦੇ ਨੇ ਦਫ਼ਤਰ 'ਚ ਬੈਠਣਾ ਹੁੰਦਾ ਜੀ, ਆਪਾਂ ਨਾਲ ਖੁਦ ਕੰਮ ਕਰਦੇ ਨਾਲ।
ਹਾਂ, ਇੱਕ ਬੰਦਾ ਨਹੀਂ, ਅੱਜ ਕੱਲ ਦਾ ਬੰਦਾ ਕਹਿੰਦਾ ਆਪਣੇ ਇੰਨੀਆਂ ਟਰਾਲੀਆਂ ਵਿਕਦੀਆਂ ਵੀ ਆਪਾਂ ਦਫ਼ਤਰ 'ਚ ਬੈਠੇ ਰਹੋ ਹਨਾ।
ਹਾਂਜੀ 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 ਹਾਂਜੀ।
ਹਾਂ।
ਇਦੋਂ ਅੱਜ ਤੜਕੇ ਪਹਿਲਾਂ ਪਹਿਲਾਂ ਦੋ ਟਰਾਲੀਆਂ ਦੀ ਸਾਈ ਆ ਵੀ ਦੇ ਵੀ ਗਏ ਜੀ ਬੰਦੇ ਆ ਕੇ।
ਕਿੰਨੀਆਂ ਟਰਾਲੀਆਂ ਵੇਚਦੇ ਨੇ ਮਹੀਨੇ 'ਚ, ਕਿ ਕਦੇ ਗਿਣਤੀ ਕੀਤੀ ਨਹੀਂ ਸੁਖਨਾ?
ਨੌ ਜੀ, ਐਂ ਤਾਂ ਨਹੀਂ ਕੀਤੀ ਕਰੇ।
ਅੱਛਾ।
ਉਹ ਜਾਣੀ ਕਿ ਜਾਣੀ ਕਿ ਹੈਗਾ ਜੀ ਸੌ ਟਰਾਲੀ ਦਾ, ਅੱਜ ਜਨਵਰੀ ਛੇ ਜਨਵਰੀ ਹੋ ਗਈ ਜੀ, ਸੌ ਟਰਾਲੀ ਦਾ ਆਰਡਰ ਹੈਗਾ ਜੀ।
ਹਾਂ,
ਜਾਣੀ ਕਿ ਪ੍ਰਮਾਤਮਾ ਦੀ ਮਿਹਰ ਨਾਲ ਇਸ ਤੋਂ ਬਾਅਦ ਤਾਂ ਕੰਮ ਵਧਣਾ ਜੀ ਹਜੇ।
ਵਧਣਾ ਹੈ ਕਿਉਂਕਿ ਅੱਗੇ ਤਾਂ ਸੀਜ਼ਨ ਆਈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਸ਼ੁਰੂਆਤ ਹੀ ਹੈ ਜੀ।
ਹਾਂ, ਤੇ ਜੱਸੇ ਫੋਨ ਨੰਬਰ ਆਪਣਾ ਉਹੀ ਹੈ ਜਿਹੜਾ ਹੈਗਾ?
ਹਾਂਜੀ ਹਾਂਜੀ, ਉਨਾਸੀ ਸੱਤ ਸੌ ਤੀਹ ਤੀਹ ਪੰਜ ਸੌ ਛੱਬੀ, ਚੁਰਾਨਵੇਂ ਛੇ ਤਰਤਾਲੀ ਚੁਰੰਜਾ ਦੋ ਸੌ ਬੱਤੀ ਜੀ।
ਹਾਂ, ਤੇ ਦੂਸਰਾ ਆਪਣਾ ਉਹ ਵੀ ਬੋਲ ਦੇਣਾ। ਤੇ ਭੋਲੂ ਇੱਕ ਵਾਰੀ ਇੱਧਰ ਭਰਾ ਹੋ ਰਿਹਾ ਕੰਨੀ ਮਾਰਦੇ, ਜਿਹੜੇ ਬੰਦੇ ਮਿਹਨਤ ਕਰਦੇ ਯਾਰ ਹਨਾ, ਉਹ ਬਾਈ ਕੰਨੀ ਜ਼ਰੂਰ ਮਾਰ, ਅੱਖਾਂ ਜੀਆਂ ਕੱਢੀ ਜਾਂਦਾ ਯਾਰ, ਕਹਿੰਦਾ ਮੇਰੇ ਕੰਨੀ ਕੈਮਰਾ ਨਹੀਂ ਮਾਰਦੇ ਹਨਾ। ਹਾਂ, ਤੇ ਇਹ ਦੇਖ ਲਓ, ਇੱਧਰ ਵੀ ਦਿਖਾਤੇ ਸੀ ਨਾ ਬੰਦੇ ਆਪਣੇ ਸਾਰੇ ਭਰਾ ਹਨਾ, ਮਿਹਨਤ ਕਰਦੇ ਜਿਹੜੇ ਯਾਰ ਹਨਾ। ਤੇ ਬੇਲੀਓ ਇਹ ਸਿਰਫ ਸਾਨੂੰ ਨਾ ਇੱਕ ਇਹ ਭਰਾ ਕੁਝ ਕਮੈਂਟ ਕਰਦੇ ਸੀਗੇ, ਕਹਿੰਦੇ ਯਾਰ ਵੀ ਨਹੀਂ ਬਣੀਆਂ ਬਣਾਈਆਂ ਲਿਆਉਂਦਾ। ਮੈਂ ਕਿਹਾ ਨਹੀਂ ਬਣਾਉਂਦਾ ਹਨਾ। ਉਹ ਤੁਹਾਨੂੰ ਅੱਜ ਆਪਾਂ ਪ੍ਰੂਫ ਦੇਤਾ ਇੱਥੇ ਆ ਕੇ ਇਹਦੀ ਵਰਕਸ਼ਾਪ ਤੇ, ਤੇ ਸਾਰਾ ਕੰਮ ਆਪ ਤਸੱਲੀ ਬਖਸ਼ ਤੇ ਹੱਥ ਆਪਦੇ ਹੱਥੀਂ ਕਰਦਾ ਤੇ ਕਰਾਉਂਦਾ ਵੀ ਹੈ ਭਰਾਵਾਂ ਨਾਲ ਹਨਾ। ਸਾਰੇ ਵਧੀਆ ਪੂਰੇ ਮਜ਼ੇ ਹੋਏ ਮਿਸਤਰੀ ਆ ਹਨਾ।
ਬੰਦੇ ਵੀ ਸੀਨੀਅਰ ਹੈ ਜੀ ਸਾਰੇ, ਬਹੁਤ ਸੀਨੀਅਰ ਬੰਦੇ ਜੀ।
ਹਾਂ, ਸਾਰੇ ਬੰਦੇ ਸੀਨੀਅਰ ਬੰਦੇ ਆ ਹਨਾ, ਸਾਰੇ ਬੰਦਾ ਐਕਸਪੀਰੀਅੰਸ, ਹਾਂ ਐਕਸਪੀਰੀਅੰਸ ਵਾਲੇ ਬੰਦੇ ਆ ਹਨਾ।
ਹਾਂਜੀ ਹਾਂਜੀ, ਯਾਨੀ ਕਿ ਜਿਹਨੂੰ ਵੀਹ ਵੀਹ ਸਾਲ ਦਾ ਤਜਰਬਾ ਜੀ, ਉਹ ਬੰਦੇ ਆ ਸਾਰੇ, ਕੋਈ ਨਵਾਂ ਬੰਦਾ ਨਹੀਂ ਜੀ ਆਪਣੇ ਕੋਲ।
ਹਾਂ, ਤੇ ਦੋਸਤੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਜਿਹੜਾ ਆਪਣਾ ਪੇਜ ਆ ਉਹਨੂੰ ਫਾਲੋ ਕਰ ਲਿਓ। ਧੰਨਵਾਦ। ਤੇ ਜੱਸੇ ਬਾਈ ਤੇਰਾ ਵੀ ਬਹੁਤ ਬਹੁਤ ਧੰਨਵਾਦ।
ਓਕੇ ਜੀ, ਓਕੇ, ਠੀਕ ਹੈ ਜੀ।
ਠੀਕ ਹੈ ਜੀ।